ਵੀਡੀਓ ਨਾਲ ਜੁੜੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇੱਥੇ ਇਸ ਵੀਡੀਓ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਧਾਨ ਕੈਬਨਿਟ ਮੰਤਰੀ ਧਾਲੀਵਾਲ ਵੱਲੋਂ ਹਰਿਮੰਦਰ ਸਾਹਿਬ ਵਿਖੇ ਆ ਕੇ ਪੰਜਾਬ ਵਿੱਚ ਬਣ ਰਹੀ ਨਵੀਂ ਪਾਰਟੀ ਬਾਰੇ ਬਿਆਨਬਾਜ਼ੀ ਕੀਤੀ ਗਈ ਹੈ। ਸੋ ਕੀ ਗੱਲਬਾਤ ਉਹਨਾਂ ਨੇ ਕੀਤੀ ਹੈ, ਸਾਰੀ ਅਸੀਂ ਸੁਣਾਂਗੇ ਇਸ ਵੀਡੀਓ ਰਾਹੀਂ। ਸੋ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਤੇ ਚੈਨਲ ਤੇ ਅਗਰ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ।
ਅੱਜ ਅਸੀਂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ ਗੁਰਪੁਰਬ ਦੇ ਮੌਕੇ ਦੇ ਉੱਤੇ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕ ਕੇ ਆਸ਼ੀਰਵਾਦ ਪ੍ਰਾਪਤ ਕੀਤਾ, ਜਿੱਥੇ ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ, ਪੂਰੀ ਦੁਨੀਆ ਤੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ, ਆਪਣੇ ਦੇਸ਼ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ। ਔਰ ਅੱਜ ਮੇਰੇ ਨਾਲ ਸਾਡੇ ਦਿੱਲੀ ਤੋਂ ਐਮਐਲਏ ਕਰੋਲ ਬਾਗ ਤੋਂ ਵਿਸ਼ੇਸ਼ ਰਵੀ ਜੀ, ਜਿਹੜੇ ਤਿੰਨ ਵਾਰ ਲਗਾਤਾਰ ਐਮਐਲਏ ਜਿੱਤ ਚੁੱਕੇ ਆ। ਹੁਣ ਫਿਰ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਇਹਨਾਂ ਨੂੰ ਟਿਕਟ ਦਿੱਤੀ ਹੈ, ਚੌਥੀ ਵਾਰ ਇਹ ਐਮਐਲਏ ਬਣ ਜਾ ਰਹੇ ਤੇ ਇਹਨਾਂ ਨੇ ਵੀ ਅੱਜ ਫੈਸਲਾ ਕੀਤਾ ਕਿ ਮੈਂ ਹਰਿਮੰਦਰ ਸਾਹਿਬ ਜਾ ਕੇ ਮੱਥਾ ਟੇਕ ਕੇ ਆਵਾਂ। ਸੋ ਇਹਨਾਂ ਨੇ ਵੀ, ਮੈਂ ਵੀ ਦਿੱਲੀ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਹੈ, ਦਿੱਲੀ ਦੀ ਸਾਰੀ ਸਾਧ ਸੰਗਤ ਲਈ ਅਰਦਾਸ ਕੀਤੀ ਹੈ। ਦਿੱਲੀ ਦੇ ਅੰਦਰ ਜਿਹੜੇ ਸਾਡੀ ਸਰਕਾਰ ਵੱਲੋਂ ਲੋਕ ਪੱਖੀ ਚੰਗੇ ਕੰਮ ਹੋ ਰਹੇ ਆ, ਉਹ ਇਦਾਂ ਹੀ ਜਾਰੀ ਰਹਿਣ, ਪਰਮਾਤਮਾ ਬਲ ਬਖਸ਼ੇ ਤੇ ਅਸੀਂ ਉਹ ਕੰਮ ਜਿਹੜੇ ਕਰਦੇ ਰਹੀਏ। ਸੋ ਮੈਂ ਬਹੁਤਾ ਨਹੀਂ ਬੋਲਣਾ, ਕਿਉਂਕਿ ਰਵੀ ਜੀ ਸਾਡੀ ਪਾਰਟੀ ਦੇ ਬਹੁਤ ਸੀਨੀਅਰ ਬੰਦੇ ਆ। ਜਦੋਂ ਪਾਰਟੀ ਬਣੀ ਸੀ, ਇਹ ਪਹਿਲੇ ਬੰਦਿਆਂ ਚੋਂ ਆ ਜਿਨ੍ਹਾਂ ਨੇ ਪਾਰਟੀ ਬਣਾਈ ਔਰ ਪਹਿਲੇ ਉਨੱਤੀ ਐਮਐਲਏ ਚੋਂ ਨੇ। ਸੋ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਉਹ ਤੁਹਾਡੇ ਨਾਲ ਜਿਹੜੇ ਦੋ ਮਿੰਟ ਆਪਣੇ ਵਿਚਾਰ ਸਾਂਝੇ ਕਰਨਗੇ।
ਧਾਲੀਵਾਲ ਸਾਹਿਬ, ਇੱਕ
ਵਿਸ਼ੇਸ਼ ਵਿਸ਼ੇਸ਼ ਰਵੀ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸੁਣੋ। ਆ ਆ ਨਾ ਨਾ ਨਾ, ਪਹਿਲਾਂ ਸੁਣੋ, ਫਿਰ ਕਰ ਲੈਂਦੇ, ਫਿਰ ਮੈਂ ਕਰ ਦੇ।
ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਤੁਹਾਡਾ ਦਿੱਲੀ ਦੀ ਸਰਕਾਰ ਡਿੱਗਣ ਦੇ ਕਗਾਰ ਤੇ ਆ, ਨਿਤੀਸ਼ ਕੁਮਾਰ ਨੇ ਯੂ ਟਰਨ ਲੈ ਲਿਆ ਵਾ ਲਾਲੂ ਯਾਦਵ ਦੇ ਕਹਿਣ ਤੇ, ਕੀ ਭਵਿੱਖ ਦੇਖਦੇ ਹੋ BJP ਦਾ?
BJP ਦਾ ਭਵਿੱਖ ਤੇ ਦੇਖੋ, BJP ਦੇਸ਼ ਵਿਰੋਧੀ ਆ, ਲੋਕ ਵਿਰੋਧੀ ਆ ਤੇ BJP ਦਾ ਭਵਿੱਖ ਤੇ ਸਾਰੀ ਦੁਨੀਆ ਨੂੰ ਨਜ਼ਰ ਆ ਰਿਹਾ ਕਿ ਉਹ ਹਰ ਫੈਸਲਾ ਦੇਸ਼ ਦੇ ਵਿਰੁੱਧ ਕਰਦੇ ਆ, ਪੰਜਾਬ ਦੇ ਵਿਰੁੱਧ ਕਰਦੇ ਆ। ਪੰਜਾਬ ਦੇ ਵਿਰੁੱਧ ਤੇ ਦਿੱਲੀ ਹੈ ਹੀ ਆ BJP. ਪਿਛਲੇ ਡੇਢ ਸਾਲ ਤੋਂ ਦਿੱਲੀ ਦੇ ਵਿੱਚ ਸਾਡੀ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਨੂੰ ਹਰ ਤਰ੍ਹਾਂ ਉਹਨਾਂ ਨੇ ਡੇਗਣ ਦੀ ਕੋਸ਼ਿਸ਼ ਕੀਤੀ ਹੈ। ਇਸ ਕਰਕੇ ਉਹਨਾਂ ਦੇ ਆਪਣੇ ਦਿਨ ਆ ਗਏ ਆ ਲਾਗੇ। ਬੰਦਾ ਜੋ ਬੀਜਦਾ ਉਹੀ ਕੱਟਦਾ। ਅਸੀਂ ਦਰਬਾਰ ਸਾਹਿਬ ਦੇ ਬਾਹਰ ਖੜੇ ਆ, ਸਾਡੀ ਬਾਣੀ 'ਚ ਲਿਖਿਆ ਕਿ ਜੋ ਬੀਜੋਗੇ ਉਹੀ ਕੱਟੋਗੇ। ਸੋ ਮੋਦੀ ਜੀ ਨੇ ਜੋ ਪਿਛਲੇ ਦਸ ਬਾਰਾਂ ਸਾਲ ਚ ਬੀਜਿਆ ਹੈ ਅਮਿਤ ਸ਼ਾਹ ਤੇ ਮੋਦੀ ਨੇ, ਉਹ ਹੁਣ ਕੱਟਣ ਦਾ ਟਾਈਮ ਆ ਗਿਆ ਔਰ ਦੇਸ਼ ਦੀ ਜਨਤਾ ਵੀ ਉਹਨਾਂ ਤੋਂ ਆਪਣਾ ਖਹਿੜਾ ਜਿਹੜਾ ਛੁਡਾਉ- ਛੁਡਾਉਣਾ ਚਾਹੁੰਦੀ ਹੈ ਔਰ ਲਾਜ਼ਮੀ ਖਹਿੜਾ ਜਿਹੜਾ ਛੁੱਟ ਜੂਗਾ। ਰਵੀ ਜੀ।
ਸਰ, ਅੱਜ ਸੁਪਰੀਮ ਕੋਰਟ ਦੀ ਕਮੇਟੀ ਮਿਲੀ ਹੈ ਡੱਲੇਵਾਲ ਸਾਹਿਬ ਨੂੰ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਨਹੀਂ, ਦੇਖੋ, ਸੁਪਰੀਮ ਕੋਰਟ ਦੀ, ਮਾਨਯੋਗ ਸੁਪਰੀਮ ਕੋਰਟ ਨੇ ਆਪਣੀ ਕਮੇਟੀ ਭੇਜੀ ਹੈ, ਮੈਂ ਤਾਂ ਵਧੀਆ ਕਦਮ ਸਮਝਦਾ, ਪਰ ਮੈਂ ਮੈਂ ਚਾਹੁੰਦਾ ਕਿ ਮੋਦੀ ਜੀ ਤੇ ਅਮਿਤ ਸ਼ਾਹ ਹੋਣੀ, ਕੇਂਦਰ ਸਰਕਾਰ ਜਿਹੜੀ ਹੈ, ਪੰਜਾਬ ਦੇ ਕਿਸਾਨਾਂ ਦੀਆਂ ਮੰਗਾਂ ਨੂੰ ਤੁਰੰਤ ਮੰਨੇ। ਡੱਲੇਵਾਲ ਸਾਹਿਬ ਦੀ ਸਿਹਤ ਦਾ ਜਿਹੜਾ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਇਹ ਹੀ ਹੈ ਕਿ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ, ਕਿਸਾਨਾਂ ਦੀਆਂ ਜਾਇਜ਼ ਮੰਗਾਂ।